ਪੁਲਵਾਮਾ ਹਮਲਾ ਜੋ ਕੀਤਾ ਗਿਆ ਸੀ ਤੇ ਪੁਲਵਾਮਾ ਹਮਲੇ ਦੇ ਵਿੱਚ ਆਪਣੇ ਬਤਾਲੀ ਜਵਾਨ ਜੋ ਸ਼ਹੀਦ ਕੀਤੇ ਗਏ ਤੇ ਸ਼ਹੀਦਾਂ ਦੇ ਪਰਿਵਾਰ ਵੱਲੋਂ ਇਹ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਬਦਲਾ ਚਾਹੀਦਾ ਹੈ, ਕਿਉਂਕਿ ਬਦਲਾ ਲੈਣਾ ਬਹੁਤ ਜ਼ਰੂਰੀ ਸੀ, ਕਿਉਂਕਿ ਹਾਲਾਤ ਐਸੇ ਬਣ ਚੁੱਕੇ ਹਨ ਕਿ ਬਤਾਲੀ ਜਵਾਨ ਸੀ ਉਹਨਾਂ ਨੇ ਜਿਹੜੇ ਕਿ ਆਪਣਾ ਜੈਸ਼ੇ ਮੁਹੰਮਦ ਵਾਲਿਆਂ ਨੇ ਅਟੈਕ ਕਰਕੇ ਉਹਨਾਂ ਨੇ ਮਾਰ ਦਿੱਤਾ ਗਿਆ ਸੀ। ਤੇ ਅਸੀਂ ਇਸ ਟਾਈਮ ਜਿਹੜੇ ਖੜੇ ਹਾਂ ਬਿਲਕੁਲ ਬਾਰਡਰ ਬੈਲਟ ਥੇ ਕਲਾ ਵਾ, ਇਹ ਲਾਸਟ ਪਿੰਡ ਵਾ ਤੇ ਇਹਦੇ ਨਾਲ ਹੀ ਵੇਖਣ ਨੂੰ ਵੇਖਿਆ ਜਾ ਸਕਦਾ ਕਿ ਪਰਲੀ ਸਾਈਡ ਦੇ ਉੱਤੇ ਬਿਲਕੁਲ ਬਾਰਡਰ ਹੈ। ਤੁਸੀਂ ਦੇਖ ਸਕਦੇ ਜੋ ਕਿ ਬਾਰਡਰ ਬੈਲਟ ਪਰਲੇ ਪਾਕਿਸਤਾਨ ਦਾ ਏਰੀਆ ਹੈ ਤੇ ਜਿਹੜੇ ਇੱਥੇ ਸਾਡੇ ਕੋਲ ਪਿੰਡ ਵਾਸੀ ਖੜੇ ਹੋਏ ਹਨ, ਇਹ ਥੇ ਕਲਾ ਬਿਲਕੁਲ ਪਿੰਡ ਦੇ ਬਿਲਕੁਲ ਬਾਰਡਰ ਬੈਲਟ ਦੇ ਉੱਤੇ ਖੜੇ ਹੋਏ ਹਨ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ ਕਿ ਜਿਹੜਾ ਸਰਜੀਕਲ ਸਟ੍ਰਾਈਕ ਉਹ ਕੀਤਾ ਗਿਆ ਵਾ, ਤੁਹਾਡੇ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਜੋ ਕਿ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ ਵਾ?
ਗੁਰਦੀਪ ਸਿੰਘ।
ਹਾਂਜੀ ਸਰ ਜੀ, ਜਿਹੜਾ ਸਰਜੀਕਲ ਸਟ੍ਰਾਈਕ ਦਾ ਰਾਤ ਦਾ ਚੱਲਦਾ ਉਹਦੇ ਬਾਰੇ ਕੀ?
ਬਹੁਤ ਵਧੀਆ ਕੀਤਾ ਜੀ। ਉਹਨਾਂ ਆਪਣੇ ਬਤਾਲੀ ਚੁਤਾਲੀ ਜਵਾਨ ਮਾਰੇ ਸੀ, ਉਹਦਾ ਬਦਲਾ ਲੈਣਾ ਆਪਣਾ ਫਰਜ਼ ਬਣਦਾ ਸੀ, ਫਰਜ਼ ਲਿਆ ਗਿਆ, ਵਧੀਆ ਕੰਮ ਹੋਇਆ ਜੀ। ਇਹਦੇ ਬਾਰੇ ਜੋ ਵੀ ਇਹ ਤੋਂ ਜੇ ਉਹ ਗਾਂਹ ਕਰਦਾ ਤੇ ਇਹ ਤੋਂ ਦੂਣਾ ਫਿਰ ਡਬਲ ਹੋਵੇ, ਅਸੀਂ ਬਹੁਤ ਖੁਸ਼ ਹਾਂ।
ਬਲਕਿ ਜਿਹੜਾ ਤੁਸੀਂ ਵੇਖਣ ਨੂੰ ਤੁਹਾਡਾ ਪਿੰਡ ਜਿਹੜਾ ਥੇ ਕਲਾ ਵਾ ਬਿਲਕੁਲ ਬਾਰਡਰ ਬੈਲਟ ਦੇ ਉੱਤੇ, ਪਰਲੇ ਬਾਰ ਤੁਹਾਨੂੰ ਕੀ ਇਹ ਪਾਕਿਸਤਾਨ ਲੱਗਦਾ ਜੀ?
ਹਾਂਜੀ, ਬਿਲਕੁਲ ਪਾਕਿਸਤਾਨ ਦੇ ਲਾਗੇ ਅਸੀਂ ਛੇ ਸੌ ਮੀਟਰ ਆ ਸਿਰਫ ਸਾਡੇ ਤੋਂ ਦੂਰ, ਤੇ ਪਿੰਡ ਥੇ ਕਲਾਂ ਜਿਹੜਾ ਆ ਉਹਦੇ ਕੋਲ ਆ ਬਾਰਡਰ ਦੇ ਬਿਲਕੁਲ। ਤੇ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਉਦੋਂ ਸਾਨੂੰ ਮੁਸ਼ਕਲ ਤੇ ਬਹੁਤ ਆਉਂਦੀ ਆ, ਤੇ ਲੇਕਿਨ ਚਲੋ ਜੋ ਵੀ ਹੋਇਆ ਬਹੁਤ ਵਧੀਆ ਆ। ਇੱਟ ਦਾ ਜਵਾਬ ਪੱਥਰ ਨਾਲ ਦੇਣਾ ਹੀ ਬਣਦਾ ਸੀ ਆਪਣਾ।
ਪਰ ਜੇ ਵੇਖਣ ਨੂੰ ਮਿਲਦਾ ਕਿ ਜਿਸ ਤਰ੍ਹਾਂ ਕਿ ਸਰਜੀਕਲ ਸਟ੍ਰਾਈਕ ਕੀਤੀ ਗਈ ਆ ਰਾਤ ਸਾਢੇ ਤਿੰਨ ਵਜੇ ਉਹ ਹਮਲਾ ਕਰਕੇ ਉਹਨਾਂ ਨੂੰ ਜਿਹੜੇ ਕਿ ਜੈਸ਼ੇ ਮੁਹੰਮਦ ਦੇ ਉਹ ਅੱਤਵਾਦੀ ਤੇ ਹਮਲਾ ਕੀਤਾ ਗਿਆ, ਨਾ ਕਿ ਦੂਸਰੇ ਹੋਰ ਕਿਸੇ ਨੂੰ।
ਹਾਂ, ਪਬਲਿਕ ਤੇ ਨਹੀਂ ਕੀਤਾ ਗਿਆ ਜੀ, ਜੈਸ਼ੇ ਮੁਹੰਮਦ ਤੇ ਕੀਤਾ ਗਿਆ। ਜੋ ਵੀ ਅੱਤਵਾਦੀਆਂ ਦੇ ਟਿਕਾਣੇ ਆ, ਠੀਕ ਆ, ਉਹਨਾਂ ਨੂੰ ਨਸ਼ਟ ਕਰਨ ਦਾ ਆਪਣਾ ਹੱਕ ਬਣਦਾ ਸੀ, ਔਰ ਦੂਜੇ ਦੇਸ਼ਾਂ ਦਾ ਵੀ ਬਣਦਾ, ਉਹ ਵੀ ਸਾਥ ਦੇਣ, ਰਲ ਕੇ ਅੱਤਵਾਦ ਖਤਮ ਕੀਤਾ ਜਾਵੇ।
ਪਰ ਜਿਸ ਤਰ੍ਹਾਂ ਤੁਹਾਡਾ ਪਿੰਡ 'ਚ ਕਿਸੇ ਵਕਤ ਕੋਈ ਹਿਲਜੁਲ ਹੁੰਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਵਾਸਤੇ ਕੋਈ ਮੁਸ਼ਕਿਲ ਪੈਦਾ ਹੁੰਦੀ ਮੁੜ ਕੇ ਜੀ?
ਸਾਨੂੰ ਮੁਸ਼ਕਲ ਬਹੁਤ ਵੱਡੀ ਆਉਂਦੀ ਏ, ਸਾਨੂੰ ਇੱਥੋਂ ਅਚਾਨਕ ਭੱਜਣਾ ਪੈਂਦਾ ਆ, ਤੇ ਫਿਰ ਜਾ ਕੇ ਅਗਲੇ ਬੰਨੇ ਕਈਆਂ ਦੇ ਟਿਕਾਣੇ ਵੀ ਨਹੀਂ ਹੈਗੇ, ਕਿਸੇ ਦਾ ਵੀ ਨਹੀਂ ਟਿਕਾਣਾ ਹੈਗਾ ਬੈਠਣ ਲਈ, ਕਿਸੇ ਕੋਲ ਰਿਸ਼ਤੇਦਾਰ ਵੀ ਇੱਕ ਜਾਂ ਦੋ ਦਿਨ ਝੱਲ ਲੂਗਾ, ਜ਼ਿਆਦਾ ਦੇਰ ਤੇ ਝੱਲਦਾ ਵੀ ਨਹੀਂ ਗਾ, ਫਿਰ ਬਹੁਤ ਮੁਸ਼ਕਲ ਆਉਂਦੀ ਹੈ।
ਤੇ ਸਾਡੇ ਨਾਲ ਹੋਰ ਵੀ ਪਿੰਡ ਵਾਲੇ ਹੈਗੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਸਰ ਜਿਹੜੀ ਸਰਜੀਕਲ ਸਟ੍ਰਾਈਕ ਕੀਤੀ ਗਈ ਆ, ਦੇਸ਼ ਦੇਸ਼ ਦੇ ਜਵਾਨ ਮਾਰੇ ਸੀ, ਕੀ ਕੀ ਕਹਿਣਾ ਚਾਹੁੰਦੇ ਨੇ?
ਬਹੁਤ ਵਧੀਆ ਗੱਲ ਆ, ਬਹੁਤ ਵਧੀਆ। ਮੈਂ ਨਾ ਬਹੁਤ ਵਧੀਆ ਕੰਮ ਕੀਤਾ, ਹੋਰ ਮਾਰਨੇ ਚਾਹੀਦੇ ਆ ਜਿਹਨੇ ਅੱਤਵਾਦੀ ਮਾਰੋ, ਜੋ ਆਪਣਾ ਨੁਕਸਾਨ ਕਰਦੇ ਆ, ਆਪਣੇ ਕੀ ਲੱਗਦੇ ਆ। ਬਹੁਤ ਚੰਗੀ ਗੱਲ ਹੈ।
ਪਰ ਜਿਸ ਤਰ੍ਹਾਂ ਤੁਸੀਂ ਇੱਥੇ ਪਿੰਡ ਵਿੱਚ ਬੈਠੇ, ਤੁਹਾਡੇ ਲਾਗੇ ਤੇ ਛੇ ਸੌ ਮੀਟਰ ਲਾਗੇ ਕੋਲ ਹੀ ਹੈਗਾ ਪਾਕਿਸਤਾਨ ਵਾ, ਤੇ ਜੇ ਇਸ ਪਾਕਿਸਤਾਨ ਦੇ ਜਿਵੇਂ ਤੁਹਾਡੇ ਕੋਲ ਕੋਈ ਹਿਲਜੁਲ, ਤੁਹਾਨੂੰ ਲੱਗਦਾ ਕਿ ਤੁਹਾਨੂੰ ਮੁਸ਼ਕਲ ਵੀ ਆਉਂਦੀ?
ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਜੀ। ਹੁਣ ਸਾਡੇ ਸਵੇਰ ਦੀ ਰਾਤ ਦੀ ਰੋਟੀ ਨਹੀਂ ਖਾਣ ਦੇ
ਕਿਉਂ?
ਭਈ ਇਸੇ ਕਰਕੇ ਮੁਸ਼ਕਲ ਕਰਕੇ ਹੀ ਤੇ ਭਈ ਕਿਹਦਾ ਕਦੋਂ ਲੱਗ ਜਾਣੀ ਲੜਾਈ, ਕਦੋਂ ਲੱਗ ਜਾਣੀ ਹੈ।
ਤੇ ਮੈਂ ਕਿ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ।
ਹਾਂ।
ਤੇ ਕੀ ਹੋਣਾ ਚਾਹੀਦਾ ਤੁਹਾਨੂੰ, ਇਹ ਜਿਹੜੀ ਜੰਗ ਵਾ ਇਹ ਜਾਇਜ਼ ਆ ਕਿ
ਨਹੀਂ, ਜੰਗ ਤੇ ਬਹੁਤ ਮਾੜੀ ਗੱਲ ਆ ਤੇ ਹਾਂ ਉਹਨਾਂ ਵਾਸਤੇ ਬਦਲਾ ਲਿਆ, ਬਹੁਤ ਖੁਸ਼ ਹਾਂ ਅਸੀਂ ਤੇ ਹਾਂ।
ਪਰ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਜਵਾਨ ਉਹਨਾਂ ਵਾਸਤੇ। ਅਤੇ ਸਾਡੇ ਨਾਲ ਹੋਰ ਵੀ ਇੱਥੋਂ ਦੇ ਜਵਾਨ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਚਲੋ ਕਈਆਂ ਨੇ ਜੰਗ ਦਾ ਨਾਂ ਹੀ ਆ ਕਿ ਉੱਨੀ ਸੌ ਇਕਹੱਤਰ ਪੈਂਹਠ ਹਰ ਚੀਜ਼ ਸੁਣੀ ਗਈ ਸੀ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਸਰਜੀਕਲ ਸਟ੍ਰਾਈਕ ਜਿਹੜਾ ਕੀਤਾ ਗਿਆ ਵਾ?
ਸਰਜੀਕਲ ਸਟ੍ਰਾਈਕ ਬਹੁਤ ਵਧੀਆ ਸਰ ਕੀਤਾ ਗਿਆ, ਚੰਗੀ ਗੱਲ ਹੈ ਜੀ ਕੀਤਾ ਇਹਨਾਂ ਆਪਣੇ ਚੁਤਾਲੀ ਜਵਾਨ ਜਿਹੜੇ ਸ਼ਹੀਦ ਕੀਤੇ ਹੋਏ ਆ, ਉਹਨਾਂ ਦੇ ਪਾਕਿਸਤਾਨ ਦੇ ਅਵਾਮਾਂ ਦੇ ਜਿਹੜੇ ਹਮਲਾ ਕੀਤਾ, ਵਧੀਆ ਗੱਲ ਇਹਨਾਂ ਦਾ। ਤੇ ਹੋਰ ਵੀ ਉਹਨਾਂ ਦੇ ਅੱਤਵਾਦੀ ਜਿਹੜੇ ਖਤਮ ਕਰਨੇ ਚਾਹੀਦੇ ਜੀ, ਵੀ ਜਿਹੜੇ ਗਾਂਹ ਆਪਣੇ ਜਵਾਨਾਂ ਨੂੰ ਕੋਈ ਮੁਸ਼ਕਲ ਨਾ ਪੈਦਾ ਕਰ ਸਕਣ ਜੀ।
ਤੇ ਜਿਸ ਤਰ੍ਹਾਂ ਤੁਸੀਂ ਉੱਥੇ ਅਗਲਾ ਪਿੰਡ ਤੁਹਾਡਾ ਬਾਰਡਰ ਤੇ ਬਿਲਕੁਲ ਬੈਲਟ ਤੇ ਹੈਗਾ ਵਾ, ਤੇ ਜਿਸ ਤਰ੍ਹਾਂ ਕੋਈ ਕਿਸੇ ਵਕਤ ਜਾਂ ਰਾਤ ਨੂੰ ਜਾਂ ਦਿਨ ਨੂੰ ਕਹਿ ਸਕਦੇ ਆ ਕਿ ਭਾਜੀ ਖਾਲੀ ਕਰੋ, ਇਸ ਤਰ੍ਹਾਂ ਕਰ, ਤੁਹਾਨੂੰ ਫਿਰ ਕਿੰਨੀ ਕੁ ਮੁਸ਼ਕਲ ਆ ਜਾਂਦੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਸਰ ਸਾਨੂੰ ਤੇ ਜੀ, ਬਹੁਤ ਜ਼ਿਆਦਾ। ਜੇ ਹੁਣੇ ਉਠਾ ਦਿੰਦੇ ਸਾਨੂੰ ਹੁਣੇ ਭੱਜਣਾ ਪੈਣਾ ਜੀ, ਪਿੱਛੇ ਕੋਈ ਟਿਕਾਣਾ ਨਹੀਂ ਸਾਡਾ ਜੀ, ਨਾ ਕੋਈ ਪਿੱਛੇ ਤੇ ਕੋਈ ਰਿਹਾਇਸ਼ ਆ ਕਿਤੇ ਜੀ, ਕਿਤੇ ਰਿਸ਼ਤੇਦਾਰਾਂ ਜਾਵਾਂ ਕੋਈ ਦੋ ਚਾਰ ਦਿਨ ਰੱਖੂਗਾ, ਜ਼ਿਆਦਾ ਦਿਨ ਤੇ ਕੋਈ ਰੱਖਦਾ ਨਹੀਂ ਜੀ ਭਾਜੀ।
ਪਰ ਸਹਿਮ ਦਾ ਮਾਹੌਲ ਕੋਈ ਹੈਗਾ ਜਿਵੇਂ ਰਾਤ ਦੀ ਸਰਜੀਕਲ ਸਟ੍ਰਾਈਕ ਚੱਲੀ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਰਲੇ ਪਾਰ ਜੰਮੂ ਕਸ਼ਮੀਰ ਵਾਲੇ ਪੁਲਵਾਮਾ ਉਧਰ ਪਾਰ ਕੀਤਾ ਜਾ ਰਿਹਾ ਵਾ, ਇੱਧਰ ਬੰਨੇ ਵੀ ਕੋਈ ਦਹਿਸ਼ਤ ਫੈਲ ਜਾਂਦੀ?
ਹਾਂਜੀ ਸਰ, ਇੱਧਰ ਵੀ ਫੈਲ ਜਾਂਦੀ ਦਹਿਸ਼ਤ ਜੀ। ਇਹ ਬਾਰਡਰ ਤੇ ਫੌਜ ਚਾੜ੍ਹ ਦਿੰਦੇ ਆ ਜੀ, ਫਿਰ ਉਹ ਮੁਸ਼ਕਲ ਪੈਦਾ ਕਰਦੇ, ਬਾਰਡਰ ਖਾਲੀ ਕਰ ਇੱਥੇ ਕਰਾ ਦਿੰਦੇ, ਪਿੰਡ ਖਾਲੀ ਕਰਾ ਦਿੰਦੇ ਜੀ, ਫਿਰ ਸਾਨੂੰ ਮੁਸ਼ਕਲ ਪੈਦਾ ਹੁੰਦੀ ਹੈ ਜੀ।
ਹੋਰ ਵੀ ਪਿੰਡ ਵਾਲੇ ਹੈਗੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ ਕਿ ਜਿਹੜੀ ਮੁਸ਼ਕਲ ਆ ਉਹ ਵੀ ਪੈਦਾ ਹੋ ਜਾਂਦੀ, ਕਿਉਂਕਿ ਉਹਨਾਂ ਦੇ ਨਾਲ ਉਹ ਉਹਨਾਂ ਨੂੰ ਪਿੰਡ ਖਾਲੀ ਕਰਨਾ ਪੈ ਜਾਂਦਾ, ਖਾਣ ਪੀਣ ਰਾਸ਼ਨ ਜਿਹੜਾ ਵੀ ਆ ਕੁਝ ਕੋਈ ਰਿਸ਼ਤੇਦਾਰ ਵੀ ਨਹੀਂ ਰੱਖ ਸਕਦੇ। ਪਰ ਇੱਥੇ ਹੋਰ ਵੀ ਪਿੰਡ ਵਾਲੇ ਉਹਨਾਂ ਨਾਲ ਗੱਲ ਕਰਨਾ ਕਿ ਜਿਹੜੀ ਸਟ੍ਰਾਈਕ ਕੀਤੀ ਗਈ, ਸਰਜੀਕਲ ਸਟ੍ਰਾਈਕ ਜਿਹੜਾ ਰਾਤ ਸਾਢੇ ਤਿੰਨ ਵਜੇ ਕੀਤਾ ਗਿਆ, ਸ਼ਹੀਦਾਂ ਦਾ ਜਿਹੜਾ ਬਦਲਾ ਲਿਆ ਗਿਆ ਵਾ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਰ, ਬਦਲਾ ਤੇ ਇੱਕ ਜਾਇਜ਼ ਗੱਲ ਹੈ, ਕਿਉਂਕਿ ਇਹ ਬਣਦਾ ਬਦਲਾ ਆਪਾਂ ਨੂੰ ਲੈਣਾ ਚਾਹੀਦਾ, ਕਿਉਂਕਿ ਜੇ ਉਹਨਾਂ ਨੇ ਆਪਣੇ ਜਵਾਨ ਸ਼ਹੀਦ ਕੀਤੇ ਉਹਦਾ ਬਦਲਾ ਆਪਾਂ ਲਵਾਂਗੇ, ਕਿਉਂਕਿ ਆਪਾਂ ਟੈਰਰਿਸਟ ਨੂੰ ਏਮ ਮੇਨ ਟੌਪ ਤੇ ਰੱਖਿਆ ਵੀ ਆਪਾਂ ਉਹਨਾਂ ਨੂੰ ਖਤਮ ਕਰਨਾ, ਤੇ ਇਸ ਕਰਕੇ ਬਦਲਾ ਤੇ ਆਪਣਾ ਲੈਣਾ ਬਣਦਾ ਸੀ ਤੇ ਆਪਾਂ ਲਿਆ ਵੀ ਆ, ਬਹੁਤ ਵਧੀਆ ਗੱਲ ਆ। ਪਰ ਸਰ, ਜਿੱਦਾਂ ਹੁਣ ਅਸੀਂ ਬਾਰਡਰ ਤੇ ਰਹਿੰਦੇ ਹਾਂ, ਸਾਨੂੰ ਥੋੜ੍ਹਾ ਖਤਰਾ ਵੀ ਹੁੰਦਾ ਵੀ ਮੰਨ ਲਓ ਜਿੱਦਾਂ ਆਪਾਂ ਉਹਨਾਂ ਨੂੰ ਬਦਲਾ ਲਿਆ ਸੀ ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਉਹਨਾਂ ਦੇ ਜਿਹੜੇ ਪੀਐਮ ਸੀ ਉਹਨਾਂ ਇਮਰਾਨ ਖਾਨ ਨੇ, ਉਹਨੇ ਕਿਹਾ ਸੀ ਵੀ ਜੇ ਕੋਈ ਵੀ ਭਾਰਤ ਮੂਵਮੈਂਟ ਕਰਦਾ ਤੇ ਅਸੀਂ ਰਿਟੈਲੀਏਟ ਕਰਾਂਗੇ, ਮਤਲਬ ਬਦਲਾ ਲਵਾਂਗੇ। ਤੇ ਹੁਣ ਉਹਨਾਂ ਨੇ ਬਦਲਾ ਲੈਣ ਦੀ ਗੱਲ ਕੀਤੀ ਆ, ਉਹ ਵੀ ਕਿਸੇ ਵੀ ਟਾਈਮ ਵੀ ਮਤਲਬ ਆਪਣੇ ਉੱਤੇ ਹਮਲਾ ਕਰ ਸਕਦੇ ਜਾਂ ਕੋਈ ਕਾਰਵਾਈ ਕਰਨਗੇ। ਇਸ ਲਈ ਸਰ ਸਾਡੀ ਇੱਕੋ ਮੰਗ ਆ ਵੀ ਮਤਲਬ ਜਿਹੜੇ ਬਾਰਡਰ ਦੇ ਉੱਤੇ ਮਤਲਬ ਲਾਸਟ ਬਾਰਡਰ ਬੈਲਟ ਆ, ਪਿੰਡ ਆ, ਉਹਨਾਂ ਤੇ ਥੋੜ੍ਹੀ ਫੈਸਿਲਿਟੀ ਹੋਵੇ ਵੀ ਮਤਲਬ ਜਦੋਂ ਅਸੀਂ ਇੱਥੋਂ ਉੱਠ ਕੇ ਜਾਂਦੇ ਆ ਬਾਹਰ ਕਿਤੇ ਸਾਡਾ ਵੀ ਰਹਿਣ ਦਾ ਹੋਵੇ ਪ੍ਰਬੰਧ ਹੋਵੇ, ਵੀ ਮਤਲਬ ਸਾਨੂੰ ਸਹੂਲਤ ਹੋਵੇ ਕੋਈ ਇੰਨੀ ਕੁ ਵੀ ਅਸੀਂ ਉੱਥੇ ਜਾ ਕੇ ਆਪਣਾ ਰਹਿ ਸਕੀਏ ਤੇ ਸਾਨੂੰ ਜ਼ਿਆਦਾ ਪ੍ਰੋਬਲਮ ਨਾ ਆਵੇ। ਬਾਕੀ ਜ਼ਿਆਦਾ ਪ੍ਰੋਬਲਮ ਇਹ ਹੁੰਦੀ ਆ ਜੇ ਕਿਸੇ ਵੀ ਟਾਈਮ ਮੂਵਮੈਂਟ ਕਰਦੇ ਆ ਤੇ ਉੱਦਾਂ ਦੇ ਜਵਾਨ ਸਾਨੂੰ ਪਹਿਲਾਂ ਦੱਸ ਦਿੰਦੇ ਆ ਵੀ ਆਪਣਾ ਤੁਸੀਂ ਨਾ ਮਤਲਬ ਪਿੱਛੇ ਚੱਲ ਜਾਓ, ਪਰ ਹੁਣ ਹਾਲੇ ਤੱਕ ਸਾਨੂੰ ਕੋਈ ਮਤਲਬ ਇੱਦਾਂ ਦੀ ਗੱਲ ਸੁਣੀ ਨਹੀਂ ਆ ਵੀ ਤੁਸੀਂ ਪਿੱਛੇ ਜਾਓ। ਇਹ ਕਰਕੇ ਜਦੋਂ ਹੁਣ ਸਾਨੂੰ ਕਹਿਣਗੇ ਤੇ ਫਿਰ ਮੁਸ਼ਕਿਲ ਆਉਂਦੀ ਆ, ਕਿਉਂਕਿ ਘਰ ਦਾ ਸਮਾਨ ਹੁੰਦਾ ਸਾਰਾ ਕੁਝ ਅਸੀਂ ਲੈ ਕੇ ਪਿੱਛੇ ਜਾਣਾ ਹੁੰਦਾ, ਤੇ ਇਸ ਕਰਕੇ ਸਮਾਨ ਵੀ ਨਹੀਂ ਅਸੀਂ ਚੁੱਕ ਸਕਦੇ ਕਿਉਂਕਿ ਸਮਾਨ ਜ਼ਿਆਦਾ ਹੁੰਦਾ। ਉਸ ਸਮੇਂ ਆਪਾਂ ਨੂੰ ਆਪੋ ਆਪਣੀ ਹੁੰਦੀ ਆ ਵੀ ਚਲੋ ਪਿੱਛੇ ਜਾਣਾ, ਪਿੱਛੇ ਜਦੋਂ ਜਾਣਾ ਹੁੰਦਾ ਫਿਰ ਸਾਡੇ ਕੋਲ ਰਹਿਣ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਕੋਈ ਕਿਤੇ ਹੁੰਦਾ, ਕੋਈ ਗੁਰਦੁਆਰੇ ਜਾਂਦਾ, ਕੋਈ ਕਿਤੇ ਰੁਕਦਾ, ਕੋਈ ਰਿਸ਼ਤੇਦਾਰਾਂ ਤੋਂ ਰੁਕਦਾ। ਇਸ ਕਰਕੇ ਸਰ ਇਹਨੂੰ ਸਾਨੂੰ ਇੰਨੀ ਕੁ ਸਹੂਲਤ ਦਿੱਤੀ ਜਾਵੇ ਵੀ ਮਤਲਬ ਜਦੋਂ ਬਾਰਡਰ ਤੋਂ ਪਿੰਡ ਉੱਠਦਾ ਤੇ ਸਾਡਾ ਇੱਕ ਪਿੱਛੇ ਕੋਈ ਪ੍ਰਬੰਧ ਹੋਵੇ, ਖਾਸ ਪ੍ਰਬੰਧ ਹੋਵੇ ਜਿੱਥੇ ਜਾ ਕੇ ਅਸੀਂ ਫੇਰ ਦੁਬਾਰਾ ਵਸ ਸਕੀਏ।
ਸੋ ਇਹ ਨੌਜਵਾਨ ਨੇ ਬਹੁਤ ਸੋਹਣੀ ਗੱਲ ਕੀਤੀ ਕਿ ਇਮਰਾਨ ਖਾਨ ਨੇ ਵੀ ਉੱਧਰੋਂ ਦੱਸਿਆ ਕਿ ਅਗਰ ਜੇ ਕਿਸ ਤਰ੍ਹਾਂ ਦੀ ਕੋਈ ਹਿੰਦੁਸਤਾਨ ਕੋਈ ਮੂਵਮੈਂਟ ਕਰਦਾ ਤੇ ਫਿਰ ਇੱਧਰੋਂ ਵੀ ਹੋ ਸਕਦਾ ਕਿ ਉਹ ਆਪਣੀ ਮੂਵਮੈਂਟ ਜ਼ਰੂਰ ਕਰ ਸਕਦੇ ਹਨ। ਪਰ ਇਹ ਪਿੰਡ ਦੇ ਨੌਜਵਾਨ ਨੇ ਬਹੁਤ ਸੋਹਣੀ ਇੱਕ ਗੱਲ ਦੱਸੀ ਇਸ ਬਾਰੇ ਕਿ ਇਮਰਾਨ ਖਾਨ ਵੀ ਜਿਹੜਾ ਕਿ ਉਹ ਕੁਛ ਚੁੱਪ ਰਹਿਣ ਵਾਲਾ ਤੇ ਬਿਲਕੁਲ ਨਹੀਂ ਹੈਗਾ, ਕੁਛ ਨਾ ਕੁਛ ਹਰਕਤ ਹੋਗੀ, ਪਰ ਉਸ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਪਿੰਡ ਵਾਲਿਆਂ ਨੂੰ ਦੱਸ ਦਿੱਤਾ ਜਾਵੇ ਤਾਂ ਕਿ ਇਹਨਾਂ ਦਾ ਰਹਿਣ ਠਿਕਾਣਾ ਜਿਹੜਾ ਉਹ ਬਣ ਜਾ ਸਕਦਾ ਵਾ। ਅਸੀਂ ਹੋਰ ਵੀ ਗੱਲ ਕਰਨਾ ਚਾਹਾਂਗੇ। ਇਹ ਵੀਰ ਜੀ, ਜਿਹੜੇ ਤੁਸੀਂ ਇੱਥੇ ਰਹਿੰਦੇ ਜੋ, ਤੁਹਾਡੇ ਮਾਲ ਡੰਗਰ ਵਾ, ਤੁਸੀਂ ਇੱਥੇ ਕੰਮ ਕਰਦੇ ਹੋ, ਫਿਰ ਉਹ ਕੀ ਹਾਲਾਤ ਨੇ ਜੀ?
ਇਹ ਬਹੁਤ ਮੁਸ਼ਕਲ ਹੁੰਦੀ ਹੈ ਜੀ ਸਾਨੂੰ। ਫਿਰ ਨਾ ਜੀ ਡੰਗਰਾਂ ਵਾਸਤੇ ਸਾਨੂੰ ਕੋਈ ਚਾਰਾ ਮਿਲਦਾ ਜੀ ਅਤੇ ਬਹੁਤ ਮੁਸ਼ਕਲ ਆਉਂਦੀ ਹੈ ਜੀ।
ਤੇ ਜਿਵੇਂ ਹੁਣ ਜਿਵੇਂ ਸ਼ਹੀਦਾਂ ਦਾ ਬਦਲਾ ਲਿਆ ਜਾ ਰਿਹਾ, ਉਹ ਕਿਸ ਤਰ੍ਹਾਂ ਲੱਗਦਾ?
ਬਹੁਤ ਜਾਇਜ਼ ਜੀ ਕੀਤਾ ਭਾਰਤ ਸਰਕਾਰ ਨੇ ਜੀ, ਆਰਮੀ ਨੇ ਜੀ।
ਤੇ ਬਿਲਕੁਲ ਜਾਇਜ਼ ਵਾ ਉਹ ਜਿਹੜਾ ਹੋਇਆ ਵਾ?
ਬਿਲਕੁਲ ਜਾਇਜ਼ ਹੈ ਜੀ, ਜਾਇਜ਼ ਬਿਲਕੁਲ।
ਤੇ ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਜਾਂਦੀ ਹੈ?
ਫਿਰ ਜੀ ਜਦੋਂ ਪਿੰਡ ਉਠਾਉਣਾ ਪੈਂਦਾ ਬਹੁਤ ਮੁਸ਼ਕਲ ਆਉਂਦੀ ਆ ਵੀ ਸਮਾਨ ਸਮੂਨ ਦੀ ਸਾਨੂੰ ਪ੍ਰੋਬਲਮ ਆਉਂਦੀ ਆ ਵੀ ਸਮਾਨ ਕਿੱਦਾਂ ਖੜੀਏ ਜੀ।
ਇੱਥੋਂ ਕਿੰਨੀ ਕੁ ਨਜ਼ਦੀਕ ਤੁਹਾਡੇ?
ਇੱਥੋਂ ਜੀ ਹੈਗੇ ਸਿਰਫ ਦੋ ਕੁ ਕਿੱਲੇ ਹੈਗਾ ਜੀ ਸਾਨੂੰ, ਮਤਲਬ ਕਿ ਬਾਰਡਰ ਦੂਰ।
ਸੋ ਇਹ ਸਨ ਪਿੰਡ ਵਾਲੇ ਜੀ ਥੈ ਕਲਾ, ਜਿੱਥੇ ਕਿ ਜੀ- ਬਿਲਕੁਲ ਜ਼ੀਰੋ ਗਰਾਊਂਡ ਤੇ ਅਸੀਂ ਇਸ ਟਾਈਮ ਖੜੇ, ਇਹਨਾਂ ਨਾਲ ਗੱਲਬਾਤ ਕੀਤੀ ਕਿ ਜਿਹੜਾ ਸ਼ਹੀਦਾਂ ਦਾ ਬਦਲਾ ਲਿਆ ਜਾ ਰਿਹਾ, ਇਹ ਬਹੁਤ ਵਧੀਆ ਗੱਲ, ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੈ ਕਿਉਂਕਿ ਬਦਲਾ ਲੈਣਾ ਬਣਦਾ ਹੀ, ਕਿਉਂ ਆਤੰਕਵਾਦ ਜਿਹੜਾ ਕਿਸੇ ਦਾ ਕੋਈ ਸਾਥੀ ਨਹੀਂ ਹੁੰਦਾ, ਨਾ ਇਹਨਾਂ ਦੀ ਕੋਈ ਜਾਤ ਨਾ ਕੋਈ ਪਾਤ ਹੁੰਦੀ ਹੈ। ਪਰ ਜਿਹੜਾ ਉਹਨਾਂ ਦਾ ਖਤਰਾ ਉਹਨਾਂ ਨੂੰ ਵੀ ਲੱਗ ਰਿਹਾ ਵਾ ਕਿ ਜੇ ਅਗਰ ਕਿਤੇ ਕੋਈ ਗੱਲਬਾਤ ਹੋ ਗਈ ਤਾਂ ਸਾਨੂੰ ਇੱਥੋਂ ਉੱਠਣਾ ਪੈ ਜਾਂਦਾ ਵਾ, ਸਾਡੇ ਵਾਸਤੇ ਮੁਸ਼ਕਲਾਂ ਆ ਜਾਂਦੀਆਂ ਹਨ, ਸਾਡਾ ਜਿਹੜਾ ਰਹਿਣ ਦਾ ਉਹ ਪ੍ਰਬੰਧ ਕੀਤਾ ਜਾਵੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਜਿਹੜੀ ਇਹਨਾਂ ਦੇ ਜੇ ਅਗਰ ਕੋਈ ਗੱਲਬਾਤ ਹੁੰਦੀ, ਕਿੰਨੀ ਕੁ ਜਲਦੀ ਇਹਨਾਂ ਦਾ ਜਿਹੜਾ ਉਹ ਆਸਰਾ ਬਣ ਸਕਦੀ ਹੈ। Vijay Kumar, D five channel Punjabi, Tarn Taran.